ਸਤਿ ਸ਼੍ਰੀ ਅਕਾਲ ਜੀ, GYANM Coaching Centre Khanna ਤੁਹਾਡੇ ਲਈ ਲੈ ਕੇ ਆਇਆ ਹੈ ਇੱਕ ਨਵੇਂ ਟੌਪਿਕ ਤੇ ਵੀਡੀਓ, ਜਿਸ ਦਾ ਨਾਮ ਹੈ ਸ਼੍ਰੀ ਗੁਰੂ ਰਾਮਦਾਸ ਜੀ। ਸੋ ਅਸੀਂ ਸਟਾਰਟ ਕਰਦੇ ਹਾਂ। ਸਾਡਾ ਪਹਿਲਾ ਕੁਐਸਚਨ ਹੈ, ਗੁਰੂ ਰਾਮਦਾਸ ਜੀ ਦਾ ਜਨਮ ਕਿੱਥੇ ਹੋਇਆ ਸੀ? ਸਾਡੀਆਂ ਆਪਸ਼ਨਾਂ ਨੇ ਜੀ ਅੰਮ੍ਰਿਤਸਰ, ਲਾਹੌਰ, ਚੂਨਾ ਮੰਡੀ ਲਾਹੌਰ ਜਾਂ ਫਿਰ ਗੋਇੰਦਵਾਲ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਚੂਨਾ ਮੰਡੀ ਲਾਹੌਰ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਨਾਮ ਕੀ ਸੀਗਾ? ਆਪਸ਼ਨਾਂ ਨੇ ਹਰੀਦਾਸ ਜੀ, ਅਮਰਦਾਸ ਜੀ, ਹਰਗੋਬਿੰਦ ਜੀ ਜਾਂ ਫਿਰ ਸੋਧੀ ਹਰੀਦਾਸ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ, ਸੋਧੀ ਹਰੀਦਾਸ ਜੀ। ਗੁਰੂ ਰਾਮਦਾਸ ਜੀ ਸੋਧੀ ਖਾਨਦਾਨ ਦੇ ਨਾਲ ਸੰਬੰਧਿਤ ਹਨ। Extra information. Next ਹੈ ਜੀ, ਗੁਰੂ ਰਾਮਦਾਸ ਜੀ ਦੀ ਮਾਤਾ ਜੀ ਦਾ ਨਾਮ ਕੀ ਸੀ? ਆਪਸ਼ਨਾਂ ਨੇ ਦਇਆਵੰਤੀ ਜੀ, ਅਨੂਪ ਦੇਵੀ ਜੀ, ਲਖਮੀ ਦੇਵੀ ਜੀ ਜਾਂ ਫਿਰ ਭਾਨੀ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਦਇਆਵੰਤੀ ਜੀ। ਮਾਤਾ ਦਇਆਵੰਤੀ ਜੀ ਬੜੇ ਧਾਰਮਿਕ ਅਤੇ ਸੇਵਾਵਾਨ ਸੀ। Extra information. Next ਹੈ ਜੀ, ਗੁਰੂ ਰਾਮਦਾਸ ਜੀ ਦਾ ਜਨਮ ਸਮੇਂ ਨਾਮ ਕੀ ਰੱਖਿਆ ਗਿਆ ਸੀਗਾ? ਜੋਧਲ, ਭਾਈ ਜੇਠਾ ਜੀ, ਰਾਮਦਾਸ ਜਾਂ ਫਿਰ ਸੋਧੀ ਸਾਹਿਬ ਜੀ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਭਾਈ ਜੇਠਾ ਜੀ। ਹਾਂਜੀ, ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੀ ਵਿਆਹ ਸੀਗਾ ਜਿਹੜਾ ਕਿਹੜੇ ਗੁਰੂ ਦੀ ਧੀ ਦੇ ਨਾਲ ਹੋਇਆ ਸੀ? ਆਪਸ਼ਨਾਂ ਨੇ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਨਾਨਕ ਦੇਵ ਜੀ ਜਾਂ ਫਿਰ ਗੁਰੂ ਅਰਜਨ ਦੇਵ ਜੀ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਗੁਰੂ ਅਮਰਦਾਸ ਜੀ। ਨੈਕਸਟ ਹੈ ਜੀ, ਗੁਰੂ ਅਮਰਦਾਸ ਜੀ ਦੀ ਵਾਈਫ ਯਾਨੀ ਕਿ ਪਤਨੀ ਦਾ ਨਾਮ ਕੀ ਸੀ? ਆਪਸ਼ਨਾਂ ਨੇ ਬੀਬੀ ਨਾਨਕੀ ਜੀ, ਬੀਬੀ ਭਾਨੀ ਜੀ, ਬੀਬੀ ਲਖਮੀ ਜੀ ਜਾਂ ਫਿਰ ਬੀਬੀ ਅਨੂਪ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਬੀਬੀ ਭਾਨੀ ਜੀ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੇ ਕਿੰਨੇ ਪੁੱਤਰ ਸਨ? ਆਪਸ਼ਨਾਂ ਨੇ ਦੋ, ਤਿੰਨ, ਚਾਰ ਜਾਂ ਫਿਰ ਆਪਸ਼ਨ ਡੀ ਪੰਜ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਸੀ, ਚਾਰ। ਉਹਨਾਂ ਦੇ ਨਾਮ ਪ੍ਰਿਥੀ ਚੰਦ, ਅਰਜਨ ਦੇਵ ਜੀ, ਮਾਧਵ ਦਾਸ ਤੇ ਮੋਹਨ ਦਾਸ ਜੀ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੇ ਛੋਟੇ ਪੁੱਤਰ ਦਾ ਨਾਮ ਕਿਹੜਾ ਸੀ ਜੋ ਅਗਲੇ ਗੁਰੂ ਬਣੇ ਸਨ? ਆਪਸ਼ਨਾਂ ਨੇ ਮਹਾਦੇਵ, ਪ੍ਰਿਥੀ ਚੰਦ, ਅਰਜਨ ਦੇਵ ਜੀ ਜਾਂ ਫਿਰ ਆਪਸ਼ਨ ਡੀ ਹੈ ਹਰ ਗੋਬਿੰਦ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਗੁਰੂ ਅਰਜਨ ਦੇਵ ਜੀ। ਹਾਂਜੀ, ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਨੇ ਕਿਹੜਾ ਪਵਿੱਤਰ ਸ਼ਹਿਰ ਹੈ ਵਸਾਇਆ ਸੀ? ਆਪਸ਼ਨਾਂ ਨੇ ਗੋਇੰਦਵਾਲ, ਅੰਮ੍ਰਿਤਸਰ, ਲਾਹੌਰ ਜਾਂ ਫਿਰ ਤਰਨਤਾਰਨ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ, ਅੰਮ੍ਰਿਤਸਰ।
ਐਕਸਟਰਾ ਇਨਫੋਰਮੇਸ਼ਨ ਦੇ ਵਿੱਚ ਗੁਰੂ ਜੀ ਨੇ ਅੰਮ੍ਰਿਤਸਰ ਸ਼ਹਿਰ ਦੀ ਨੀਂਹ ਰੱਖੀ ਸੀ ਅਤੇ ਸਰੋਵਰ ਵੀ ਖੁਦਵਾਇਆ ਗਿਆ ਸੀ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਨੇ ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੇ ਸੀਗੇ? ਆਪਸ਼ਨਾਂ ਨੇ ਛੇ ਸੌ ਅਠੱਤੀ ਜਾਂ ਫਿਰ ਛੇ ਸੌ ਉਣਸੱਠ, ਛੇ ਸੌ ਬਹੱਤਰ ਜਾਂ ਫਿਰ ਸੱਤ ਸੌ ਛਪੰਜਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਛੇ ਸੌ ਉਣੰਜਾ। ਨੈਕਸਟ ਹੈ, ਗੁਰੂ ਰਾਮਦਾਸ ਜੀ ਕਿੰਨਵੇਂ ਗੁਰੂ ਸਨ? ਆਪਸ਼ਨਾਂ ਨੇ ਦੂਸਰੇ, ਤੀਸਰੇ, ਚੌਥੇ ਜਾਂ ਫਿਰ ਆਪਸ਼ਨ ਡੀ ਪੰਜਵੇਂ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਸੀ ਚੌਥੇ। ਨੈਕਸਟ, ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਕਦੋਂ ਪ੍ਰਾਪਤ ਹੋਈ ਸੀ? ਆਪਸ਼ਨਾਂ ਨੇ ਪੰਦਰਾਂ ਸੌ ਬਵੰਜਾ, ਪੰਦਰਾਂ ਸੌ ਚੁਹੱਤਰ, ਪੰਦਰਾਂ ਸੌ ਇਕਿਆਸੀ ਜਾਂ ਫਿਰ ਸੋਲਾਂ ਸੌ ਛੇ ਦੇ ਵਿੱਚ। ਇਸ ਦਾ ਸਹੀ ਆਨਸਰ ਹੈ ਜੀ ਆਪਸ਼ਨ ਬੀ ਪੰਦਰਾਂ ਸੌ ਚੁਹੱਤਰ ਦੇ ਵਿੱਚ। ਨੈਕਸਟ ਹੈ, ਗੁਰੂ ਰਾਮਦਾਸ ਜੀ ਦਾ ਗੁਰਗੱਦੀ ਸਮੇਂ ਨਾਮ ਕੀ ਸੀ? ਆਪਸ਼ਨਾਂ ਨੇ ਜੇਠਾ ਜੀ, ਰਾਮਦਾਸ, ਅਰਜਨ ਜਾਂ ਫਿਰ ਪ੍ਰਿਥਵੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਰਾਮਦਾਸ। ਨੈਕਸਟ ਹੈ, ਕਿਹੜੇ ਸਿੱਖ ਗੁਰੂ ਨੇ ਮਸੰਦ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਸੀ? ਆਪਸ਼ਨਾਂ ਨੇ ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਨਾਨਕ ਦੇਵ ਜੀ ਜਾਂ ਫਿਰ ਗੁਰੂ ਅੰਗਦ ਦੇਵ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ guru ramdass ji. Next ਹੈ, ਗੁਰੂ ਰਾਮਦਾਸ ਜੀ ਨੇ ਕਿਹੜੇ ਸਰੋਵਰ ਦੀ ਖੁਦਾਈ ਕਰਵਾਈ ਸੀਗੀ? ਆਪਸ਼ਨਾਂ ਨੇ ਸਰੋਵਰ ਗੋਇੰਦਵਾਲ, ਸਰੋਵਰ ਅੰਮ੍ਰਿਤਸਰ, ਸਰੋਵਰ ਤਰਨਤਾਰਨ ਜਾਂ ਫਿਰ ਸਰੋਵਰ ਕਰਤਾਰਪੁਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਸਰੋਵਰ ਅੰਮ੍ਰਿਤਸਰ। ਨੈਕਸਟ ਹੈ, ਮਸੰਦ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਆਪਸ਼ਨਾਂ ਨੇ ਅਰਬੀ, ਫਾਰਸੀ, ਸੰਸਕ੍ਰਿਤ ਜਾਂ ਫਿਰ ਪੰਜਾਬੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਫਾਰਸੀ। ਨੈਕਸਟ ਹੈ, ਗੁਰੂ ਰਾਮਦਾਸ ਜੀ ਦੀ ਬਾਣੀ ਮੁੱਖ ਤੌਰ ਤੇ ਕਿਸ ਵਿਸ਼ੇ ਤੇ ਹੈ? ਆਪਸ਼ਨਾਂ ਨੇ ਧਰਮ ਯੁੱਧ, ਲੰਗਰ ਪ੍ਰਥਾ, ਵਿਆਹ ਰਾਗਾਂ ਅਤੇ ਨਾਮ ਸਿਮਰਨ ਜਾਂ ਫਿਰ ਜੰਗੀ ਕਵਿਤਾਵਾਂ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਵਿਆਹ ਰਾਗਾਂ ਅਤੇ ਨਾਮ ਸਿਮਰਨ। ਨੈਕਸਟ ਹੈ, ਗੁਰੂ ਰਾਮਦਾਸ ਜੀ ਦੀ ਬਾਣੀ ਵਿੱਚ ਵਿਆਹ ਸੰਬੰਧੀ ਕਿਹੜੇ ਰਾਗ ਪ੍ਰਸਿੱਧ ਹਨ? ਆਪਸ਼ਨਾਂ ਨੇ ਆਨੰਦ ਕਾਰਜ ਦੇ ਲਾਵਾਂ ਜਾਂ ਫਿਰ ਆਸਾ ਦੀ ਵਾਰ ਜਾਂ ਆਪਸ਼ਨ ਸੀ ਹੈ ਸੋਹਿਲਾ ਸਾਹਿਬ ਜਾਂ ਫਿਰ ਸੁਖਮਨੀ ਸਾਹਿਬ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਆਨੰਦ ਕਾਰਜ ਦੇ ਲਾਵਾਂ। ਨੈਕਸਟ ਹੈ, ਗੁਰੂ ਰਾਮਦਾਸ ਜੀ ਨੇ ਆਨੰਦ ਕਾਰਜ ਲਈ ਕਿੰਨੀ ਲਾਵਾਂ ਦੀ ਬਾਣੀ ਰਚੀਆਂ? ਆਪਸ਼ਨਾਂ ਨੇ ਤਿੰਨ, ਚਾਰ, ਪੰਜ ਜਾਂ ਫਿਰ ਆਪਸ਼ਨ ਡੀ ਹੈ ਛੇ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਚਾਰ। ਨੈਕਸਟ ਹੈ, ਗੁਰੂ ਰਾਮਦਾਸ ਜੀ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਕਿੱਥੇ ਗੁਜ਼ਾਰਿਆ ਸੀ? ਆਪਸ਼ਨਾਂ ਨੇ ਲਾਹੌਰ, ਗੋਇੰਦਵਾਲ, ਅੰਮ੍ਰਿਤਸਰ ਜਾਂ ਫਿਰ ਆਪਸ਼ਨ ਡੀ ਹੈ ਦਿੱਲੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਅੰਮ੍ਰਿਤਸਰ।
ਨੈਕਸਟ ਹੈ, ਗੁਰੂ ਰਾਮਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਮਿਲਦੀ ਹੈ? ਆਪਸ਼ਨਾਂ ਨੇ ਵੀਹ, ਬਾਈ, ਤੀਹ ਜਾਂ ਫਿਰ ਆਪਸ਼ਨ ਡੀ ਹੈ ਇਕੱਤੀ। ਇਸ ਦਾ ਸਹੀ ਜਵਾਬ ਹੈ ਆਪਸ਼ਨ ਡੀ ਇਕੱਤੀ। ਨੈਕਸਟ ਹੈ, ਗੁਰੂ ਰਾਮਦਾਸ ਜੀ ਦੀ ਬਾਣੀ ਦਾ ਮੁੱਖ ਸੰਦੇਸ਼ ਕੀ ਸੀ? ਆਪਸ਼ਨਾਂ ਨੇ ਲੜਾਈ ਕਰਨੀ, ਨਾਮ ਜਪਣਾ ਅਤੇ ਸਿਮਰਨ ਕਰਨਾ, ਦੌਲਤ ਇਕੱਠੀ ਕਰਨੀ ਜਾਂ ਫਿਰ ਨਵੀਂ ਰਿਆਸਤ ਬਣਾਉਣੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਨਾਮ ਜਪਣਾ ਅਤੇ ਸਿਮਰਨ ਕਰਨਾ। ਨੈਕਸਟ ਹੈ, ਗੁਰੂ ਰਾਮਦਾਸ ਜੀ ਦੀ ਬਾਣੀ ਦਾ ਵੱਡਾ ਹਿੱਸਾ ਕਿਸ ਰਾਗ ਦੇ ਵਿੱਚ ਹੈ? ਆਪਸ਼ਨਾਂ ਨੇ ਰਾਗ ਗੁਜਰੀ, ਰਾਗ ਸੂਹੀ, ਰਾਗ ਆਸਾ ਜਾਂ ਫਿਰ ਰਾਗ ਗੌੜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ, ਰਾਗ ਗੌੜੀ। ਨੈਕਸਟ ਹੈ, ਗੁਰੂ ਰਾਮਦਾਸ ਜੀ ਦੀ ਬਾਣੀ ਵਿੱਚ ਲਾਵਾਂ ਦਾ ਸੰਬੰਧ ਕਿਸ ਨਾਲ ਹੈ? ਆਪਸ਼ਨਾਂ ਨੇ ਧਾਰਮਿਕ ਜੰਗ, ਵਿਆਹ, ਸੰਸਕਾਰ ਮਰਨ ਉਪਰੰਤ ਜਾਂ ਫਿਰ ਲੰਗਰ ਪ੍ਰਥਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਵਿਆਹ। ਨੈਕਸਟ ਹੈ, ਗੁਰੂ ਰਾਮਦਾਸ ਜੀ ਨੇ ਲਾਵਾਂ ਵਿੱਚ ਕਿੰਨੇ ਪੜਾਅ ਦਰਸਾਏ ਹਨ? ਦੋ, ਤਿੰਨ, ਚਾਰ ਜਾਂ ਫਿਰ ਪੰਜ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਚਾਰ। ਐਕਸਟਰਾ ਇਨਫੋਰਮੇਸ਼ਨ ਦੇ ਵਿੱਚ ਹੈ, ਇਹ ਚਾਰ ਲਾਵਾਂ ਜੀਵਾਤਮਾ ਤੇ ਪਰਮਾਤਮਾ ਦਾ ਮਿਲਾਪ ਦਾ ਪ੍ਰਤੀਕ ਹਨ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦੇ ਹੁਕਮ ਨਾਲ ਕਿਹੜਾ ਕੰਮ ਕੀਤਾ ਸੀ? ਆਪਸ਼ਨਾਂ ਨੇ ਲੰਗਰ ਚਲਾਇਆ ਸੀ, ਸਰੋਵਰ ਖੁਦਵਾਇਆ, ਗੁਰਦੁਆਰਾ ਬਣਵਾਇਆ ਜਾਂ ਫਿਰ ਆਪਸ਼ਨ ਡੀ ਹੈ ਨਵਾਂ ਪਿੰਡ ਵਸਾਇਆ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਸਰੋਵਰ ਖੁਦਵਾਇਆ। ਨੈਕਸਟ ਹੈ, ਗੁਰੂ ਰਾਮਦਾਸ ਜੀ ਨੇ ਜਿਸ ਥਾਂ ਸਰੋਵਰ ਬਣਾਇਆ ਉਸ ਦਾ ਪਹਿਲਾ ਨਾਮ ਕੀ ਸੀ? ਆਪਸ਼ਨਾਂ ਨੇ ਰਾਮਦਾਸਪੁਰ, ਸੰਤਪੁਰ, ਧਰਮਪੁਰ ਜਾਂ ਫਿਰ ਗੋਇੰਦਪੁਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਰਾਮਦਾਸਪੁਰ। ਬਾਅਦ ਵਿੱਚ ਇਹੀ ਰਾਮਦਾਸਪੁਰ ਅੰਮ੍ਰਿਤਸਰ ਵਜੋਂ ਪ੍ਰਸਿੱਧ ਹੋਇਆ ਸੀ ਜਾਂ ਫਿਰ ਜਾਣਿਆ ਗਿਆ ਸੀ। ਐਕਸਟਰਾ ਇਨਫੋਰਮੇਸ਼ਨ। ਨੈਕਸਟ ਹੈ, ਮਸੰਦ ਪ੍ਰਥਾ ਨੂੰ ਖਤਮ ਕਿਹੜੇ ਗੁਰੂ ਸਾਹਿਬਾਨ ਨੇ ਕੀਤਾ ਸੀ? ਆਪਸ਼ਨਾਂ ਨੇ ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਗੋਬਿੰਦ ਸਿੰਘ ਜੀ ਜਾਂ ਫਿਰ ਆਪਸ਼ਨ ਡੀ ਹੈ ਗੁਰੂ ਅੰਗਦ ਦੇਵ ਜੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ, ਗੁਰੂ ਗੋਬਿੰਦ ਸਿੰਘ ਜੀ। ਨੈਕਸਟ ਹੈ, ਗੁਰੂ ਰਾਮਦਾਸ ਜੀ ਨੇ ਲੋਕਾਂ ਨੂੰ ਕਿਸ ਗੱਲ ਤੋਂ ਬਚਣ ਲਈ ਕਿਹਾ ਸੀ? ਆਪਸ਼ਨਾਂ ਨੇ ਕ੍ਰੋਧ, ਅਹੰਕਾਰ, ਲੋਭ ਜਾਂ ਫਿਰ ਪੜ੍ਹਾਈ ਜਾਂ ਆਪਸ਼ਨ ਸੀ ਹੈ ਖੇਤੀ, ਆਪਸ਼ਨ ਡੀ ਹੈ ਕਲਾਵਾਂ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਕ੍ਰੋਧ, ਅਹੰਕਾਰ ਤੇ ਲੋਭ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਦੀ ਬਾਣੀ ਕਿਹੜੇ ਗ੍ਰੰਥ ਦੇ ਵਿੱਚ ਦਰਜ ਹੈ? ਆਪਸ਼ਨਾਂ ਨੇ ਗੁਰੂ ਗ੍ਰੰਥ ਸਾਹਿਬ, ਦਸ਼ਮ ਗ੍ਰੰਥ, ਭਾਈ ਗੁਰਦਾਸ ਦੀ ਵਾਰ ਜਾਂ ਫਿਰ ਆਪਸ਼ਨ ਡੀ ਜਨਮ ਸਾਖੀਆਂ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਗੁਰੂ ਗ੍ਰੰਥ ਸਾਹਿਬ ਜੀ। ਸੋ ਇਹ ਇੰਨੇ ਹੀ ਕੁਐਸਚਨਾਂ ਨਾਲ ਲੈਂਦੇ ਹਾਂ ਇਜਾਜ਼ਤ। ਸੋ ਮਿਲਦੇ ਹਾਂ ਜਲਦੀ ਹੀ ਇੱਕ ਨਵੀਂ ਵੀਡੀਓ ਔਰ ਨਵੇਂ ਟੌਪਿਕ ਦੇ ਨਾਲ। ਧੰਨਵਾਦ ਜੀ।